ਆਹ ਵੀਡੀਓ ਦੇਖੋ ਯਾਰ। ਚਲੋ, ਸਮਾਜ ਦੇ ਵਿੱਚ ਹਰ ਇੱਕ ਆਪਣਾ ਰੁਤਬਾ, ਆਪਣੇ ਜਜ਼ਬਾਤ, ਆਪਣੇ ਪਰਿਵਾਰਕ ਤੌਰ 'ਤੇ ਤਰੱਕੀ ਆਦਿ ਲੈ ਕੇ ਆਉਂਦਾ, ਪਰ ਕਈ ਇਹੋ ਜਿਹੇ ਵਿਅਕਤੀ, ਮਨੁੱਖ ਹੁੰਦੇ ਜਿਹੜੇ ਕਿ ਬਦਲ ਲੈਂਦੇ ਆ ਆਪਣਾ ਆਪ। ਜੇਕਰ ਪੜ੍ਹ ਲਿਖ ਕੇ ਭਰਤੀ ਹੁੰਦੀਆਂ ਮਹਿਲਾਵਾਂ ਉੱਥੇ ਮੱਲਾਂ ਮਾਰਦੀਆਂ ਅਤੇ ਜੇ ਇਹ ਅਨਪੜ੍ਹ ਰਹਿ ਗਈ, ਅਤੇ ਇਹ ਦੇਖੋ ਵੀ ਇਹ ਵੱਡੇ ਵੱਡੇ ਕਿੱਡੇ ਕਿੱਡੇ ਤਕੜੇ ਬੰਦਿਆਂ ਨੂੰ ਵੀ ਮਾਤ ਪਾਈ ਆਉਂਦੀ, ਬੋਰੀਆਂ ਕਿਸ ਤਰ੍ਹਾਂ ਜਾਂਦੀਆਂ, ਕਿਉਂਕਿ ਇਸ ਵਾਸਤੇ ਜਜ਼ਬਾ ਤਾਂ ਹੈ ਆ ਨਾ, ਅਤੇ ਜਜ਼ਬੇ ਨੂੰ ਹੀ ਸਲਾਮ ਆ। ਅਤੇ ਮੈਨੂੰ ਲੱਗਦਾ ਵੀ ਸਾਰਿਆਂ ਨੂੰ ਆਪਾਂ ਨੂੰ ਇਹ ਜ਼ਰੂਰ ਇਹਨੂੰ ਲਾਇਕ ਕਰਨਾ ਚਾਹੀਦਾ ਹੈ ਵੀ ਦੇਖੋ ਵੀ ਇੱਕ ਮੰਡੀਆਂ ਦੇ ਵਿੱਚ ਜਿਹੜਾ ਸੀ ਉਹ ਵੀ ਕੰਮ ਕਰਨਾ ਮਹਿਲਾਵਾਂ ਨੇ ਸ਼ੁਰੂ ਕਰ ਦਿੱਤਾ। ਹਾਲਾਂਕਿ ਧਰਨੇ ਮੁਜ਼ਾਹਰਿਆਂ ਨੂੰ ਛੱਡ ਕੇ ਇੱਕ ਨੇਕ ਕਮਾਈ ਵੱਲੇ ਧਿਆਨ ਦਿੱਤਾ ਜਾ ਰਿਹਾ। ਦੇਖੋ।